ਜਦੋਂ ਲੋਕਾਂ ਨੂੰ ਕੋਈ ਸਹੂਲਤ ਹੀ ਨਹੀਂ ਹੈਗੀ, ਕੋਈ ਵੈਲਫੇਅਰ ਨਹੀਂ ਹੈਗਾ, ਕੀ ਫਾਇਦਾ ਵੋਟਾਂ ਪਾਉਣ ਦਾ? ਪੰਜ ਸਾਲ ਬਾਅਦ ਇੱਕ ਵਾਰ ਸਾਡੇ ਲੋਕਾਂ ਦੇ ਸਾਹਮਣੇ ਆ ਕੇ ਇਹ ਬੜੇ ਬੜੇ ਨੇਤਾ ਆਉਂਦੇ ਆ, ਹੱਥ ਜੋੜਦੇ ਆ, ਮੁੜ ਕੇ ਪੰਜ ਸਾਲ ਸਾਨੂੰ ਲੋਕਾਂ ਨੂੰ ਇਹਨਾਂ ਅੱਗੇ ਹੱਥ ਜੋੜਨੇ ਪੈਂਦੇ ਆ, ਪਰ ਸਾਡੀ ਕੋਈ ਸੁਣਾਈ ਨਹੀਂ।
ਕੋਈ ਨੁਕਸਾਨ ਵੀ ਹੋਇਆ ਹੈ? ਕੋਈ ਕਿਸ ਤਰੀਕੇ ਦੀ ਘਟਨਾ ਵੀ ਹੋਈ ਹੈ ਜਿਹੜੀ ਤੁਹਾਨੂੰ ਅੱਜ ਆਵਾਜ਼ ਚੁੱਕਣੀ ਪਈ ਹੈ?
ਦੋ ਤਿੰਨ ਕੇਸ ਹੋ ਚੁੱਕੇ ਆ, ਪਰ ਵਿਚਾਰੇ ਕਰਨ ਕੀ?
ਅੱਛਾ। ਤਾਂ ਕਿੰਨਾ ਕੁ ਮੁਸ਼ਕਿਲ ਹੈ ਜੀ ਇਸ ਰੋਡ ਦੇ ਉੱਤੇ ਆਣਾ?
ਬਹੁਤ ਬੁਰਾ ਹਾਲ ਹੈ ਜੀ, ਬਹੁਤ
ਬੱਚੇ ਲੈ ਕੇ ਆਏ ਹੋ ਤੁਸੀਂ ਰੋਡ ਦੇ ਉੱਤੇ, ਕਿੰਨੀ ਕੁ ਬੁਰਾ ਕਾ ਹਾਲਤ ਹੈ?
ਬੁਰਾ ਹਾਲ ਹੈ। ਹਜੇ ਅੱਗੇ ਜਾ ਕੇ ਵੀ ਦੇਖੋ ਇਸ ਤੇ ਵੀ ਬੁਰਾ ਹਾਲ ਆ। ਮੀਂਹ ਪੈਣ ਦੇ ਕਾਰਨ ਇਹ ਦੇਖੋ ਡਾਕਟਰ ਦੀ ਦੁਕਾਨ ਕੇ ਮੂਹਰੇ ਕਿੰਨਾ ਬੁਰਾ ਹਾਲ। ਜੋ ਵੀ ਵੋਟਾਂ ਕੰਪਨੀ ਆ ਰਹੀ ਹੈ, ਜੋ ਵੀ ਜਿਹਨਾਂ ਕਾ ਬਾਈਕਾਟ ਕਰਨਾ ਚਾਹੀਦਾ।
ਬਾਈਕਾਟ ਕਰਨੀ ਤੁਸੀਂ?
ਹਾਂਜੀ ਹਾਂਜੀ, ਅਸੀਂ ਉੱਪਰਲੇ ਪਿੰਡ ਵਾਲੇ ਵੀ ਬਾਈਕਾਟ ਕਰਨਾ।
ਪੰਜਾਬ ਦੇ ਵਿੱਚ ਲਗਾਤਾਰ ਲੋਕਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਸੜਕਾਂ ਦਾ ਬੁਰਾ ਹਾਲ ਹੈ, ਪਿੰਡਾਂ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ। ਪਿੰਡਾਂ ਦੀ ਸੜਕਾਂ ਹੁਣ ਇੰਨੀਆਂ ਕੁ ਬਦ ਤੋਂ ਬੱਤਰ ਹੋ ਚੁੱਕੀਆਂ ਨੇ ਕਿ ਇਸ ਤੋਂ ਜ਼ਿਆਦਾ ਤਾਂ ਵਧੀਆ ਪਿੰਡਾਂ ਦੀਆਂ ਪਹੀਆਂ ਨੇ, ਜਿਸ ਨੂੰ ਲੈ ਕੇ ਰੋਜ਼ਾਨਾ ਸੜਕ ਹਾਦਸੇ ਹੋ ਰਹੇ ਨੇ, ਲੋਕਾਂ ਦੇ ਵਹੀਕਲਾਂ ਦਾ ਨੁਕਸਾਨ ਹੋ ਰਿਹਾ ਹੈ। ਤੇ ਅੱਜ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਪਿੰਡ ਪੜਛ ਦੀ ਤੇ ਨਜ਼ਦੀਕ ਦੇ ਪਿੰਡਾਂ ਦੇ ਵੀ ਹੋਰ ਸੜਕਾਂ ਦਾ ਬੁਰਾ ਹਾਲ ਹੈ। ਇਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਅੱਜ ਆਵਾਜ਼ ਚੁੱਕੀ ਜਾ ਰਹੀ ਹੈ ਕਿ ਸਾਡੇ ਪਿੰਡਾਂ ਦੀ ਸੜਕਾਂ ਨਹੀਂ ਬਣਾਈਆਂ ਜਾ ਰਹੀਆਂ ਸਰਕਾਰ ਵੱਲੋਂ, ਜਿਹਦੇ ਨਾਲ ਕੀ ਵੱਡੇ ਨੁਕਸਾਨ ਹੋ ਰਹੇ ਨੇ। ਤਾਂ ਤੁਹਾਡੀ ਇਸ ਸੜਕ ਨੂੰ ਬਣੇ ਹੋਏ ਕਿੰਨੇ ਕੁ ਸਾਲ ਹੋ ਗਏ, ਜਾਂ ਫਿਰ ਕੋਈ ਕਿਸੇ ਤਰੀਕੇ ਦਾ ਪੈਚ ਵਰਕ ਜਾਂ ਕੋਈ ਗਟਕਾ ਪਾਇਆ ਤੱਕ ਅੱਜ ਤੱਕ ਪਾਇਆ ਕਿ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੜਛ ਵੱਡੀ, ਜੋ ਕਿ ਚੰਡੀਗੜ੍ਹ ਤੋਂ ਡੇਢ ਕਿਲੋਮੀਟਰ ਦੇ ਕਰੀਬ ਹੈ, ਕੰਢੀ ਏਰੀਆ ਪੈਂਦਾ ਸਾਡਾ।
ਹਾਂਜੀ, ਹਾਂ।
ਤੇ ਸਾਡਾ ਇਲਾਕਾ ਤੇ ਕਹਿਣ 'ਚ ਤਾਂ ਬਹੁਤ ਕੁਝ ਕਹਿੰਦੇ ਆ ਵੀ ਆਹ ਇਲਾਕਾ ਬੜਾ ਡਿਵੈਲਪਮੈਂਟ ਹੈ, ਪਰ ਇਹ ਸਾਨੂੰ ਲੋਕਾਂ ਨੂੰ ਪੁੱਛ ਕੇ ਵੇਖੋ ਕਿ ਪਿੰਡ ਪੜਛ ਦੀ ਜਿਹੜੀ ਸੜਕ ਹੈ ਇਹਦੀ ਕੀ ਹਾਲਤ ਹੈ।
ਹਾਂ, ਹੂੰ। ਹੂੰ।
ਪੁਰਾਣੇ ਸਮੇਂ 'ਚ ਬਲਦਾਂ ਵਾਲੇ ਗੱਡੇ ਹੁੰਦੇ ਸੀਗੇ, ਜਿਹੜਾ ਉਹਨਾਂ ਦਾ ਵੀ ਰਸਤਾ ਇਹਦੇ ਨਾਲੋਂ ਬਹੁਤ ਵਧੀਆ ਹੁੰਦਾ ਸੀਗਾ, ਪਰ ਹੁਣ ਇਹ ਜਿਹੜੀ ਗਵਰਨਮੈਂਟ ਦੀ ਬਣਾਈ ਹੋਈ ਸੜਕ ਹੈ ਇਹਦੀ ਐਡੀ ਕੰਡੀਸ਼ਨ ਖਰਾਬ ਹੈ, ਕੰਡੀਸ਼ਨ ਇੰਨੀ ਖਰਾਬ ਹੈ ਕਿ ਲੋਕ ਵਿਚਾਰੇ ਦਿਨ ਰਾਤ ਜਿਹੜੇ ਕੋਈ ਡਿਊਟੀਆਂ ਤੇ ਜਾਂਦੇ ਆ, ਕੋਈ ਕਿਸੇ ਨੂੰ ਐਮਰਜੈਂਸੀ ਕੋਈ ਬਿਮਾਰ ਪੀਜੀਆਈ ਜਾਣਾ ਹੁੰਦਾ ਹੈ ਜਾਂ ਕੋਈ ਸਮਾਨ ਵਾਸਤੇ ਲੈ ਜਾਂਦਾ ਹੈ, ਤੇ ਉਹਨਾਂ ਦੀ ਤੋਬਾ ਹੋ ਜਾਂਦੀ ਹੈ ਕਿ ਦੋ ਦੋ ਫੁੱਟ ਡੂੰਘੇ ਖੱਡੇ ਹੋਏ ਵੇ ਹੈ।
ਹੂੰ। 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 ਹੂੰ।
ਅਸੀਂ ਪ੍ਰੂਫ ਦਿਖਾ ਸਕਦੇ ਹਾਂ, ਸਾਡੇ ਕੋਲ ਆਉਣ ਵੇਖਣ ਮੌਕਾ ਇੱਥੇ।
ਹੂੰ।
ਆ ਲੋਕ ਐਵੇਂ ਨਹੀਂ ਖੜੇ, ਆ ਲੋਕਾਂ ਦਾ ਬੜਾ ਬਹੁਤ ਗੁੱਸਾ ਹੈ।
ਹੂੰ।
ਹੁਣ ਇਲੈਕਸ਼ਨ ਟਾਈਮ ਹੈ, ਵੋਟਾਂ ਦਾ ਟਾਈਮ ਹੈ, ਅਸੀਂ ਕਿਹਨਾਂ ਨੂੰ ਕਹੀਏ ਜਾ ਕੇ, ਕਿਹਦੇ ਨਾਲ ਗੱਲ ਕਰੀਏ?
ਹੂੰ।
ਸਾਨੂੰ ਕਹਿੰਦੇ ਆ ਕੇ ਪਿੰਡਾਂ 'ਚ ਵੀ ਅਮ, ਤੁਹਾਡੇ ਹੁਣ ਇਲੈਕਸ਼ਨ ਹੋਣਾ ਹੈ। ਅਸੀਂ ਕਿਸੇ ਨੂੰ ਕਿਆ ਕਰ ਸਕਦੇ ਹਾਂ?
ਹੂੰ।
ਜਦੋਂ ਲੋਕਾਂ ਨੂੰ ਕੋਈ ਸਹੂਲਤ ਹੀ ਨਹੀਂ ਹੈਗੀ, ਕੋਈ ਵੈਲਫੇਅਰ ਨਹੀਂ ਹੈਗਾ, ਕੀ ਫਾਇਦਾ ਵੋਟਾਂ ਪਾਉਣ ਦਾ?
ਹੂੰ। ਹੂੰ।
ਪੰਜ ਸਾਲ ਬਾਅਦ ਇੱਕ ਵਾਰ ਸਾਡੇ ਲੋਕਾਂ ਦੇ ਸਾਹਮਣੇ ਆ ਕੇ ਇਹ ਬੜੇ ਬੜੇ ਨੇਤਾ ਆਉਂਦੇ ਆ, ਹੱਥ ਜੋੜਦੇ ਆ, ਵੋਟ ਮੰਗਦੇ ਆ, ਮੁੜ ਕੇ ਪੰਜ ਸਾਲ ਸਾਨੂੰ ਲੋਕਾਂ ਨੂੰ ਇਹਨਾਂ ਅੱਗੇ ਹੱਥ ਜੋੜਨੇ ਪੈਂਦੇ ਆ, ਪਰ ਸਾਡੀ ਕੋਈ ਸੁਣਾਈ ਨਹੀਂ।
ਹੂੰ। ਹੂੰ। ਹੂੰ।
ਅਸੀਂ ਇਹ ਦਿਲ ਤੋਂ ਕਹਿ ਰਹੇ ਹਾਂ, ਕੋਈ ਸਾਨੂੰ ਕਿਸੇ ਪਾਰਟੀ ਦਾ ਕੋਈ ਮਤਲਬ ਨਹੀਂ, ਅਸੀਂ ਇਹ ਦਿਲ ਤੋਂ ਕਹਿ ਰਹੇ ਹਾਂ ਕਿ ਸਾਡੇ ਲੋਕਾਂ ਨੂੰ ਇਹ ਸਹੂਲਤਾਂ ਗੌਰਮੈਂਟ ਦੀਆਂ ਜਿਹੜੀਆਂ ਮਿਲਣੀਆਂ ਚਾਹੀਦੀਆਂ, ਸੜਕ ਸਾਡੀ ਬਣਨੀ ਚਾਹੀਦੀ ਹੈ।
ਹੂੰ ਹੂੰ
ਸਾਡਾ ਇੱਕ ਡੈਮ ਲੱਗਿਆ ਸੀਗਾ ਸੰਨ ਨੱਬੇ ਦਾ, ਉਹਦੀ ਐਡੀ ਹਾਲਤ ਖਰਾਬ ਹੈ ਕਿ ਅੱਜ ਜਾਨਵਰ ਵੀ ਉੱਥੇ ਭੁੱਖੇ ਮਰ ਰਹੇ ਹੈ, ਥਿਆਏ ਮਰ ਰਹੇ ਹੈ, ਪਾਣੀ ਤੋਂ ਪਿਆਸੇ ਮਰ ਰਹੇ ਹੈ। ਉਹ ਪਾਣੀ ਵੱਲ ਨੂੰ ਭੱਜ ਕੇ ਆਉਂਦੇ, ਪਾਣੀ ਮਿਲਦਾ ਨਹੀਂ, ਦੁਬਾਰਾ ਉਹਨਾਂ ਤੇ ਕੁੱਤੇ ਹਮਲਾ ਕਰਦੇ ਆ, ਉਹ ਚੀੜ ਫਾੜ ਹੋ ਰਹੀ ਹੈ, ਉਹਨਾਂ ਦਾ ਨੁਕਸਾਨ ਹੋ ਰਿਹਾ। ਅਸੀਂ ਪ੍ਰੂਫ ਨਾਲ ਦਿਖਾ ਸਕਦੇ ਹਾਂ, ਤੁਹਾਨੂੰ ਆ ਕੇ ਵੇਖ ਸਕਦੇ ਹਾਂ।
ਅੱਛਾ ਜੀ, ਜਿਹੜੀ ਸੜਕ ਦੀ ਗੱਲ ਕੀਤੀ ਤੁਸੀਂ, ਸੜਕਾਂ ਦੇ ਉੱਤੇ ਕੋਈ ਨੁਕਸਾਨ ਵੀ ਹੋਇਆ ਹੈ, ਕੋਈ ਕਿਸ ਤਰੀਕੇ ਦੀ ਘਟਨਾ ਵੀ ਹੋਈ ਹੈ ਜਿਹੜੀ ਤੁਹਾਨੂੰ ਅੱਜ ਆਵਾਜ਼ ਚੁੱਕਣੀ ਪਈ ਹੈ?
ਦੋ ਬਜ਼ੁਰਗ ਰਾਤ ਦੇ ਸਮੇਂ ਸ਼ਾਮ ਦੇ ਟਾਈਮ ਸਮਾਨ ਲੈਣ ਵਾਸਤੇ ਬਾਜ਼ਾਰ ਗਏ ਹੈ, ਵਾਪਸੀ ਨੂੰ ਉਹਨਾਂ ਨੂੰ ਜਿੱਦਾਂ ਖੱਡੇ 'ਚ ਬੈਲੈਂਸ ਖਰਾਬ ਹੋਇਆ ਸੜਕ ਦਾ ਤੇ ਉਹ ਇੱਥੇ ਡਿੱਗੇ ਆ।
ਹਾਂ ਹੂੰ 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 ਅੱਛਾ।
ਦੋ ਤਿੰਨ ਕੇਸ ਹੋ ਚੁੱਕੇ ਆ। ਪਰ ਵਿਚਾਰੇ ਕਰਨ ਕੀ,
ਹੂੰ
ਜੇ ਸੱਪ ਅੱਗੇ ਬੀਨ ਵਜਾਉਂਗੇ ਤਾਂ ਉਹ ਤਾਂ ਹੀ ਮਿਲਣਾ ਉਹਨੇ, ਤੇ ਗੌਰਮੈਂਟ ਦੀਆਂ ਅੱਖਾਂ ਤਾਂ ਹੀ ਖੁੱਲਣੀਆਂ।
ਹੂੰ
ਹੁਣ ਤਾਂ ਹੀ ਇਹ ਲੋਕਾਂ ਨੇ ਖਬਰਾਂ ਲਾਉਣੀਆਂ ਸ਼ੁਰੂ ਕਰਤੀਆਂ।
ਹਾਂ
ਪੰਜ ਪਿੰਡਾਂ ਦਾ ਬਾਈਕਾਟ ਹੋ ਚੁੱਕਿਆ, ਸਾਡੇ ਵੀ ਲੋਕਾਂ ਦੀ ਮੀਟਿੰਗਾਂ ਚੱਲ ਰਹੀਆਂ।
ਹੂੰ ਹੂੰ
ਅਸੀਂ ਸਰਕਾਰ ਨੂੰ ਆਗਾਹ ਕਰ ਰਹੇ ਹਾਂ ਵੀ ਸਾਡੇ ਪਿੰਡਾਂ ਵੱਲ ਵੀ ਧਿਆਨ ਦਿੱਤਾ ਜਾਵੇ।
ਹੂੰ
ਪਿੰਡ ਪੜਛ ਤੋਂ ਸਿਉਂਕ ਦੀ ਸੜਕ ਦਾ ਬੁਰਾ ਹਾਲ ਹੈ, ਵੱਡੀ ਪੜਛ ਤੋਂ ਛੋਟੀ ਪੜਛ ਦੀ ਸੜਕ ਦਾ ਬੁਰਾ ਹਾਲ ਹੈ, ਵੱਡੀ ਪੜਛ ਤੋਂ ਨਾਡੇ ਵੱਲ ਨੂੰ ਸੜਕ ਦਾ ਬੁਰਾ ਹਾਲ ਹੈ, ਤੇ ਪਿੰਡ ਪੜਛ ਤੋਂ ਪੁਲਿਸ ਲਾਈਨ ਨੀਅਰ ਚੰਡੀਗੜ੍ਹ ਸੜਕ ਦਾ ਬੁਰਾ ਹਾਲ ਹੈ ਮੇਨ ਦਾ।
ਹੂੰ ਹੂੰ ਹੂੰ
ਆ ਕੇ ਵੇਖ ਸਕਦੇ ਆ, ਕੋਈ ਝੂਠ ਨਹੀਂ, ਕੋਈ ਕੁਛ ਨਹੀਂ, ਪ੍ਰੂਫ ਦੇ ਸਾਹਮਣੇ ਤੁਹਾਨੂੰ ਵਿਖਾ ਸਕਦੇ ਆ। ਲੋਕਾਂ ਦੇ ਦਿਲ
ਪਰ ਸਰਕਾਰ ਤਾਂ ਕਹਿ ਰਹੀ ਕੰਮੇ ਬਹੁਤ ਕੀਤੇ ਨੇ ਅਸੀਂ ਦੋ ਸਾਲ ਦੇ ਵਿੱਚ, ਉਹ ਕੰਮ ਕਰਤੇ ਜਿਹੜੇ ਪਚੱਤਰ ਸਾਲਾਂ 'ਚ ਬਾਕੀ ਪਾਰਟੀਆਂ ਨਹੀਂ ਕਰ ਸਕੀਆਂ।
ਦੇਖੋ ਜੀ, ਕਹਿਣ ਚ ਯਾਰ ਕਰਨੇ 'ਚ ਬਹੁਤ ਫਰਕ ਹੈ।
ਹੂੰ
ਆਪਣੇ ਵੱਲੋਂ ਜੋ ਮਰਜ਼ੀ ਆਖੀ ਜਾਣ, ਜਾਂ ਸਾਡੇ ਕੋਲ ਪ੍ਰੂਫ ਪਿਆ, ਦੇਖੋ ਸੜਕ ਦਾ ਹਾਲ।
ਹੂੰ
ਡੈਮ ਅਸੀਂ ਵਿਖਾਉਂਦੇ ਆ, ਸਾਡਾ ਲਾਸਟ ਪਾਣੀ ਨਹੀਂ ਲੋਕਾਂ ਦੇ ਫਸਲਾਂ ਨੂੰ ਲੱਗਿਆ।
ਹੂੰ
ਕਣਕਾਂ ਇਦਾਂ ਹੀ ਜਿੰਨੀਆਂ ਮੜੀਆਂ ਮੋਟੀਆਂ ਪੱਕੀਆਂ ਸੀ ਲੋਕਾਂ ਨੇ ਵੱਢ ਵੁੱਢ ਲਈ, ਪਾਣੀ ਬਿਲਕੁਲ ਡੈਮ 'ਚ ਨਹੀਂ।
ਹੂੰ ਹੂੰ
ਬਰਸਾਤਾਂ ਪੈਂਦੀਆਂ, ਡੈਮ ਖਾਲੀ ਕਰ ਦਿੰਦੇ ਆ, ਉਦੋਂ ਦੇਰ ਨਹੀਂ ਕਰਦੇ, ਬਸ ਪਾਣੀ ਖਾਲੀ ਕਰ ਦੇਣਾ।
ਹੂੰ ਹੂੰ
ਜਦੋਂ ਜ਼ਿਮੀਂਦਾਰ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉਦੋਂ ਪਾਣੀ ਕਹਿੰਦੇ ਜੀ ਹੁਣ ਤਾਂ ਡੈਮ 'ਚ ਪਾਣੀ ਮੁੱਕ ਲਿਆ।
ਹੂੰ
ਕਿਉਂ ਸਾਡੇ ਹੱਕ ਸਾਨੂੰ ਮਿਲਣੇ ਨਹੀਂ ਚਾਹੀਦੇ ਲੋਕਾਂ ਦੇ, ਜ਼ਿਮੀਂਦਾਰਾਂ ਦੇ?
ਠੀਕ ਹੈ, ਬਿਲਕੁਲ। ਤਾਂ ਗੱਲਬਾਤ ਹੋਰ ਵੀ ਕਰਾਂਗੇ। ਤਾਂ ਜਿਹੜੀ ਸੜਕ ਦੇ ਉੱਤੇ ਬਾਜ਼ਾਰ ਵੀ ਜਾਣਾ ਪੈਂਦਾ ਤੁਹਾਨੂੰ ਮੁੱਲਾਂਪੁਰ, ਤੁਹਾਡੇ ਪਿੰਡ ਦੇ ਵਿੱਚ ਕਾਫੀ ਦੁਕਾਨਾਂ ਨੇ, ਡਾਕਟਰੀ ਦੁਕਾਨ ਮਸ਼ਹੂਰ ਹੈ, ਤਾਂ ਹੋਰ ਮਠਿਆਈਆਂ ਦੁਕਾਨ ਵੀ ਨੇ, ਤਾਂ ਉਹਨਾਂ ਨੂੰ ਕਿੰਨਾ ਮੁਸ਼ਕਲ ਹੁੰਦਾ ਆਉਣ ਵਾਣ ਜਾਣ ਵਾਸਤੇ?
ਬਹੁਤ ਮੁਸ਼ਕਲ ਹੈ ਵੀਰੇ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ।
ਨੇੜੇ
ਜਿੰਨੇ ਵੀ ਕੋਈ ਸੱਜਣ ਮਿੱਤਰ ਬਾਹਰ ਤੇ ਆਉਂਦੇ, ਉਰੇ ਸਾਡਾ ਚੰਗਾ ਡਾਕਟਰ ਹੈ, ਉਰੇ ਦਵਾਈ ਲੈਣ ਆਉਂਦੇ, ਇੰਨੀ ਪਰੇਸ਼ਾਨ ਹੁੰਦੀ ਵੀ ਰਾਤ ਨੂੰ ਵਿਚਾਰੇ ਇਹ ਨਹੀਂ ਪਤਾ ਵੀ ਅਸੀਂ ਸਹੀ ਸਲਾਮਤ ਡਾਕਟਰ ਕੋਲ ਤੇ ਵਾਪਸ ਵੀ ਚਲੇ ਗਏ, ਵਾਪਸ ਸਾਨੂੰ ਉਰੇ ਆਉਣਾ ਪੈਣਾ, ਉਲਟਾ ਬਿਮਾਰ ਹੋ ਗਿਆ ਜਾਨੇ।
ਠੀਕ ਹੈ, ਆਰਾਮ ਨਾਲ। ਹਾਂ, ਉਲਟਾ ਬਿਮਾਰ ਹੋ ਕੇ ਜਾਂਦੇ।
ਇੰਨੀ ਬੁਰਾ ਹਾਲ ਹੈ। ਇੰਨੇ ਮੁੜ ਪੰਦਰਾਂ ਸਾਲ ਹੋ ਗਏ ਸਾਡੀ ਸੜਕ ਨੂੰ ਬਣੀ ਨੂੰ, ਪੰਦਰਾਂ ਸਾਲ ਪੂਰੇ, ਕਿਸੇ ਨੇ ਮੁੜ ਕੇ ਸਾਰ ਨਹੀਂ ਲਿਆ।
ਹੂੰ ਹੂੰ ਹੂੰ
ਅਕਾਲੀ ਵੀ ਆਲੇ, ਕਾਂਗਰਸ ਵੀ ਆਲੇ, ਆਪ ਵੀ ਆਲੇ।
ਚੰਡੀਗੜ੍ਹ ਦੇ ਵਿੱਚ ਕੋਈ ਪੈਰਾਂ 'ਚ ਤੁਹਾਡਾ ਪਿੰਡ ਹੂੰ
ਬਿਲਕੁਲ ਨਜ਼ਦੀਕ, ਅੱਧਾ ਕਿਲੋਮੀਟਰ ਹੈ ਸਾਡਾ, ਬਿਲਕੁਲ ਅਸੀਂ ਆਸਲੀ ਚ ਲਾਗ ਬੈਠੇ ਜੀ।
ਹੂੰ
ਪੰਦਰਾਂ ਸਾਲ ਹੋ ਗਏ ਸਾਡੀ ਕੋਈ ਸੜਕ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ ਅੱਛਾ, ਜਿਸ ਤਰੀਕੇ ਨਾਲ ਤੁਹਾਨੂੰ ਨਜ਼ਦੀਕ ਹਸਪਤਾਲ ਹੀ ਪੈਂਦੇ ਨੇ, ਪੀਜੀਆਈ, ਸੋਲਾਂ ਸੈਕਟਰ, ਕਈ ਇਦਾਂ ਦੀ ਬੀਬੀਆਂ ਨੇ ਜਿਹੜੀਆਂ ਪ੍ਰੈਗਨੈਂਟ ਨੇ, ਉਹਨਾਂ ਨੂੰ ਵੀ ਲਿਜਾਣਾ ਪੈਂਦਾ ਹੋਣਾ ਇਸ ਰੋਡ ਦੇ ਉੱਤੇ, ਤਾਂ ਕਿੰਨਾ ਕੁ ਮੁਸ਼ਕਲ ਹੁੰਦਾ ਜੀ
ਉਹਨਾਂ ਨੂੰ? ਜਿਹਨੂੰ ਅਸੀਂ ਘਰ ਤੇ ਤੁਰਦੇ, ਇੰਨਾ ਟਾਈਮ ਸਾਨੂੰ ਲੱਗਦਾ ਇਹਨਾਂ ਰਾਹ ਵਿੱਚ ਕੰਮ ਖੱਡਿਆਂ ਵਿੱਚ ਕਿੰਨੇ ਕੋਈ ਸੁਣਾਈ ਨਹੀਂ।
ਹੂੰ ਹੂੰ ਕੋਈ ਸੁਣਵਾਈ ਨਹੀਂ, ਵੋਟਾਂ ਪਾਣੀ ਇਸ ਵਰਕ ਨਹੀਂ?
ਮੈਂ ਮੁਸ਼ਕਿਲ ਆ ਪਾਣੀ ਹੁਣ ਅਸੀਂ ਪਾਣੀ ਹੁਣ ਸੋਚ ਕੇ ਪਾਉਂਗੇ,
ਬਾਈਕਾਟ ਕਰਨਾ ਜੀ, ਬਿਲਕੁਲ ਬਾਈਕਾਟ ਕਰਨਾ ਵੋਟਾਂ ਦਾ, ਕੋਈ ਨਹੀਂ ਪਾਣਾ। ਜਿਹੇ ਜਿਹੇ ਹਾਲਾਤ ਹੋਏ ਵੇ ਇਹੋ ਜਿਹੇ ਦੇ ਸਾਹਮਣੇ ਬਾਈਕਾਟ ਕਰਨਾ ਹੀ ਕਰਨਾ ਅਸੀਂ, ਚਾਹੇ ਕੋਈ ਵੀ ਸਰਕਾਰ
ਹੂੰ
ਛੋਟੇ ਛੋਟੇ ਬੱਚੇ ਜਿਹੜੇ
ਹੋਵੇ।
ਹੂੰ
ਸਕੂਲ ਸਾਈਕਲਾਂ ਤੇ ਆਉਂਦੇ ਨਾ ਲਾਗਲੇ ਪਿੰਡਾਂ ਤੋਂ, ਉਹ ਬੱਚਿਆਂ ਦੀ ਕੰਡੀਸ਼ਨ ਦੇਖੋ, ਦੁਪਹਿਰ ਨੂੰ ਜਦੋਂ ਜਾਂਦੇ ਨਾ ਖੱਡਿਆਂ 'ਚ ਕਿਸੇ ਦੀ ਚੈਨ ਟੁੱਟ ਜਾਂਦੀ ਹੈ, ਕੋਈ ਵਿਚਾਰਾ ਉੱਦਾਂ ਡਿੱਗ ਜਾਂਦਾ ਹੈ।
ਹਾਂ ਹੂੰ ਹੂੰ ਹੂੰ
ਕਿਆ ਜਵਾਬ ਦਈਏ ਬੱਚਿਆਂ ਨੂੰ? ਅੰਕਲ ਸਭ ਨੂੰ ਕਹਿੰਦੇ ਅੰਕਲ ਇਹ ਸੜਕ ਨਹੀਂ ਕਦੋਂ ਬਣਨੀ ਹੈ, ਕਿਆ ਜਵਾਬ ਦਈਏ ਉਹਨਾਂ ਨੂੰ?
ਹੂੰ ਹੂੰ
ਛੋਟੇ ਛੋਟੇ ਬੱਚੇ ਆਉਂਦੇ ਆ ਤੇ ਇਹ ਲੋਕ ਤੁਹਾਡੇ ਸਾਹਮਣੇ ਖੜੇ ਆ, ਪਿੰਡ ਦੇ ਲੋਕ ਹੈ, ਇਹਨਾਂ ਦੀ ਜੋ ਆਪਣਾ ਦਿਲ ਦੀ ਗੱਲ ਹੈ ਤੁਸੀਂ ਤੁਹਾਡੇ ਸਾਹਮਣੇ ਬਿਆਨ ਕਰ ਰਹੇ ਆ।
ਹੂੰ ਬਿਲਕੁਲ। ਤੇ ਨਾਲ ਦੀ ਨਾਲ ਨੌਜਵਾਨ ਵੀ ਸਾਡੇ ਨਾਲ ਨੇ। ਜੱਗੀ, ਜਿਸ ਤਰੀਕੇ ਨਾਲ ਪਿੰਡ ਦੀ ਸੜਕ ਦਾ ਬੁਰਾ ਹਾਲ ਹੈ, ਹੋਰ ਵੀ ਕਈ ਪ੍ਰੋਬਲਮਾਂ ਗਿਣਾਈਆਂ ਨੇ ਇਹਨਾਂ ਨੇ ਕਿ ਡੈਮ ਦੇ ਵਿੱਚ ਪਾਣੀ ਸੁੱਕ ਚੁੱਕਾ ਹੈ, ਕਿਸਾਨਾਂ ਨੂੰ ਵੀ ਬੜੀ ਮੁਸ਼ਕਲ ਹੋ ਚੁੱਕੀ ਹੈ। ਪਹਿਲੇ ਸੜਕ ਤੇ ਆ ਜਾਈਏ, ਸੜਕ ਨੂੰ ਕਿੰਨੇ ਕੁ ਸਾਲ ਹੋ ਗਏ ਤੁਹਾਡੀ ਨਜ਼ਰ ਦੇ ਵਿੱਚ ਬਣੇ ਹੋਏ?
ਸੜਕ ਨੂੰ ਤਾਂ ਜੀ ਜਦੋਂ ਸੋਝੀ ਆਈ ਹੈ ਸਾਨੂੰ ਅੱਠ ਨੌ ਸਾਲ ਹੋ ਗਏ ਜੀ ਦੇਖਦਿਆਂ ਨੂੰ ਜੀ।
ਹੂੰ ਹਾਂ
ਉਦੋਂ ਤੋਂ ਇੱਕ ਵਾਰ ਪਈ ਸੀਗੀ, ਦਸ ਸਾਲ ਹੋ ਗਏ, ਉਸ ਤੋਂ ਬਾਅਦ ਇਹਦੀ ਹਾਲਤ ਦਿਨ ਪਰ ਦਿਨ ਖਸਤਾ ਹੀ ਹੁੰਦੀ ਜਾ ਰਹੀ ਹੈ ਜੀ।
ਹਾਂ ਹੂੰ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਜੀ। ਅਸੀਂ ਮੰਤਰੀ ਅਨਮੋਲ ਗਗਨ ਮਾਨ ਕੋਲ ਵੀ ਜਾਂਦੇ ਹਾਂ, ਉਹ ਕਦੇ ਉਹ ਸਾਨੂੰ ਮਿਲਦੇ ਨਹੀਂ ਹੈਗੇ।
ਹਾਂ ਹੂੰ ਹੂੰ ਹੂੰ
ਆਪਣੇ ਫਾਦਰ ਸਾਹਿਬ ਮਿਲਦੇ ਆ ਉਹਨਾਂ ਦੇ, ਉਹ ਵੀ ਸਾਨੂੰ ਆਪਣਾ ਦੇ ਕੇ ਭੇਜ ਦਿੰਦੇ ਨੇ ਵੀ ਅਸੀਂ ਕਰਾਂਗੇ, ਤੁਹਾਡੇ ਪਿੰਡ ਆਵਾਂਗੇ।
ਹੂੰ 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 ਹੂੰ
ਮੰਤਰੀ ਬਣੇ ਨੇ, ਮਾਜਰੀ ਆ ਕੇ ਮੁੜ ਜਾਂਦੇ ਨੇ, ਨਾਡੇ ਆ ਕੇ ਮੁੜ ਜਾਂਦੇ ਨੇ।
ਹੂੰ
ਪਰਚ ਪਿੰਡ ਤੋਂ ਨਾਲੇ ਬਹੁਮਤ ਨਾਲ ਜਿੱਤੇ ਹੋਏ ਨੇ ਜੀ, ਇੱਥੇ ਤੋਂ ਉਹ ਇੱਧਰ ਨੂੰ ਲੱਗ ਜਾਂਦੇ ਨੇ ਕਿ ਇਹ ਪਿੰਡ 'ਚ ਲੋਕ ਨਹੀਂ ਵੱਸਦੇ ਹੈਗੇ।
ਹੂੰ ਹੂੰ ਹੂੰ
ਉਹ ਜਨਤਾ ਨੇ ਜਿਤਾਇਆ ਉਹਨਾਂ ਨੂੰ ਬਹੁਮਤ ਨਾਲ, ਉਹਨਾਂ ਦਾ ਆਉਣਾ ਦਾ ਫਰਜ਼ ਬਣਦਾ ਹੈ ਜੀ।
ਹੂੰ
ਇਸ ਕਰਕੇ ਅਸੀਂ ਸੋਚ ਰਹੇ ਹਾਂ ਜੀ, ਜੇ ਉਹਨਾਂ ਨੇ ਵੋਟਾਂ ਤੱਕ ਨਾ ਗੇੜਾ ਮਾਰਿਆ ਹੈ, ਅਸੀਂ ਵੀ ਸਾਰੀ ਪਾਰਟੀਆਂ ਦਾ ਬਾਈਕਾਟ ਕਰ ਦੇਣਾ ਹੈ।
ਹੂੰ ਹੂੰ ਬਾਈਕਾਟ ਜੇ ਪੰਜ ਪਿੰਡਾਂ ਨੇ ਕੀਤਾ ਹੈ।
ਹਾਂਜੀ ਹਾਂਜੀ, ਅਸੀਂ ਸੋਚ ਰਹੇ ਹਾਂ, ਸਾਡਾ ਸੀਨੀਅਰ ਬੰਦਿਆਂ ਨਾਲ ਵੀ, ਪੰਚਾਇਤ ਨਾਲ ਵੀ ਚੱਲ ਰਿਹਾ ਹੈ ਜੀ।
ਤਾਂ ਬਿਲਕੁਲ ਜਸਵੀਰ, ਹਾਂ ਬਿਲਕੁਲ, ਤੁਸੀਂ ਦੇਖੋ ਕਿ ਇੱਕ ਵਿਅਕਤੀ ਜਿਹੜਾ ਮੌਕੇ ਤੇ ਆਪਾਂ ਪੁੱਛ ਲੈਂਦੇ ਆ, ਬੱਚੇ ਲੈ ਕੇ ਆਇਆ, ਤਾਂ ਰੋਡ ਤੇ ਆਵਾਜਾਈ ਤਾਂ ਬਹੁਤ ਹੈ, ਤਾਂ ਕਿੰਨਾ ਕੁ ਮੁਸ਼ਕਿਲ ਹੈ ਜੀ ਇਸ ਰੋਡ ਦੇ ਉੱਤੇ ਆਉਣਾ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਸਾਈਕਲ ਵੀ ਨਹੀਂ, ਹਾਂ ਜੀ, ਬਹੁਤ ਜ਼ਿਆਦਾ ਜੀ।
ਰਾਸਤਾ ਮੁਸ਼ਕਿਲ ਹੈ। ਕਿੰਨੀ ਕੁ ਦੇਰ ਹੋ ਗਈ ਬਣੇ ਹੋਏ ਸੜਕ ਨੂੰ?
ਇਹਨੂੰ ਮੇਰਾ ਖਿਆਲ ਸੱਤ ਅੱਠ ਸਾਲ ਹੋ ਗਏ ਜੀ। ਹਾਂ, ਕੋਈ ਸੁਣਵਾਈ ਨਹੀਂ।
ਅੱਛਾ, ਕੋਈ ਸੁਣਵਾਈ ਨਹੀਂ। ਤਾਂ ਬੱਚੇ ਲੈ ਕੇ ਆਏ ਹੋ ਤੁਸੀਂ ਰੋਡ ਦੇ ਉੱਤੇ, ਕਿੰਨੀ ਕੁ ਬੁਰਾ ਕਾ ਹਾਲਤ ਹੈ?
ਦੇਖੋ ਜੀ, ਮੈਂ ਤਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰ ਰਿਹਾ, ਤੁਸੀਂ ਖਬਰ ਲਾਈ ਆ, ਪਰ ਇੱਥੇ ਬਹੁਤ ਬੁਰਾ ਹਾਲ ਆ।
ਹੂੰ ਹੂੰ
ਹਜੇ ਅੱਗੇ ਜਾ ਕੇ ਵੀ ਦੇਖੋ ਇਸ ਤੇ ਵੀ ਬੁਰਾ ਹਾਲ ਆ। ਮੀਂਹ ਪੈਣ ਦੇ ਕਾਰਨ ਇਹ ਦੇਖੋ ਡਾਕਟਰ ਦੀ ਦੁਕਾਨ ਕੇ ਮੂਹਰੇ ਕਿੰਨਾ ਬੁਰਾ ਹਾਲ।
ਹੂੰ ਕੋਈ ਸੁਣਵਾਈ ਨਹੀਂ ਕਰਦਾ।
ਤੇ ਮੈਂ ਤੁਹਾਡੇ ਚੈਨਲ ਨਾਲ ਕਹਿੰਦਾ ਕੋਈ ਸੁਣਵਾਈ ਕਰਦਾ ਮੇਰੇ ਹਿਸਾਬ ਤੇ ਤਾਂ ਇਹਨੂੰ ਜੋ ਵੀ ਵੋਟਾਂ ਕੰਪਨੀ ਆ ਰਹੀ ਹੈ, ਜੋ ਵੀ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ।
ਹੂੰ ਬਾਈਕਾਟ ਕਰਨੀ ਤੁਸੀਂ?
ਹਾਂਜੀ ਹਾਂਜੀ, ਅਸੀਂ ਉੱਪਰਲੇ ਪਿੰਡ ਵਾਲੇ ਵੀ ਬਾਈਕਾਟ ਕਰੂੰਗੇ।
ਅੱਛਾ, ਪਹਿਲਾਂ ਪੰਜ ਪਿੰਡਾਂ ਨੇ ਕਰਤਾ, ਹੁਣ ਤੁਸੀਂ ਸਲਾਹ ਕਰ ਰਹੇ ਹੋ।
ਹਾਂਜੀ ਹਾਂਜੀ, ਹਾਂ, ਅਸੀਂ ਆਪਣੀ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ। ਬਹੁਤ ਤੰਗ ਆ ਜੀ ਇਸ ਟਾਈਮ, ਬਹੁਤ ਜ਼ਿਆਦਾ
ਅੱਛਾ, ਇਹ ਬੱਚਿਆਂ ਨੂੰ ਬਾਜ਼ਾਰ ਲਿਜਾਣਾ, ਕਿਤੇ ਸਕੂਲ ਦੇ ਚ ਲੈਣਾ ਕਿੰਨਾ?
ਜੀ। ਇੱਥੇ ਤਾਂ ਮਤਲਬ ਕਿ ਨਿਕਲਣਾ ਡਿਊਟੀ ਜਾਣੇ ਨੂੰ ਵੀ ਬੜਾ ਔਖਾ ਜੀ।
ਅੱਛਾ, ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਹਾਲਾਤ ਹੋ ਚੁੱਕੇ ਨੇ ਤਾਂ ਪਿੰਡਾਂ ਦੀ ਸੜਕਾਂ ਦਾ ਬੁਰਾ ਹਾਲ ਹੈ, ਤਾਂ ਲੋਕ ਮੰਗ ਇਹੀ ਚੱਕ ਰਹੇ ਨੇ ਕਿ ਅਸੀਂ ਬਾਈਕਾਟ ਕਰ ਦੇਣਾ ਕਿ ਅਗਰ ਸਾਡੀ ਸੁਣਵਾਈ ਨਾ ਹੋਈ ਤਾਂ।
ਹਾਂਜੀ ਹਾਂਜੀ।
ਹੁਣ ਲਾਸਟ ਦੇ ਵਿੱਚ ਕੀ ਅਪੀਲ ਹੈ ਜਾਂ ਹੂੰ ਹੂੰ
ਢਾਈ ਸਾਲ ਢਾਈ ਸਾਲ ਦੇ ਵਿੱਚ ਸਾਡੇ ਅਨਮੋਲ ਗਗਨ ਮਾਨ ਜੀ ਨੇ ਇੱਕ ਗੇੜਾ ਵੀ ਮੌਜੂਦਾ ਆ ਕੇ ਪਿੰਡ ਦਾ ਕਦੀ ਕਦੇ ਹਾਲ ਚਾਲ ਨਹੀਂ ਪੁੱਛਿਆ ਹੈਗਾ ਉਹਨਾਂ ਨੇ।
ਆਈ ਨਹੀਂ ਹੈ।
ਅਸੀਂ ਹੁਣ ਵੀ ਉਹਨਾਂ ਦੇ ਵਲੰਟੀਅਰ ਦੇ ਥਰੂ ਸੁਨੇਹਾ ਭੇਜ ਰਹੇ ਹਾਂ ਵੀ ਸਾਡੇ ਪਿੰਡ ਆਓ ਤੁਸੀਂ, ਮੀਟਿੰਗ ਰੱਖੋ।
ਹੂੰ।
ਉਹਨਾਂ ਨੂੰ ਇੰਨਾ ਖੌਫ ਹੈ ਵੀ ਪਤਾ ਨਹੀਂ ਇੱਥੇ ਸਾਡਾ ਕਿਸ ਚੀਜ਼ ਦਾ ਵਿਰੁੱਧ ਹੋ ਸਕੂਗਾ।
ਹੂੰ।
ਜਦੋਂ ਵੋਟਾਂ ਮੰਗਣ ਆਏ ਸੀਗੇ, ਇਹਨਾਂ ਲੋਕਾਂ ਤੋਂ ਹੀ ਮੰਗਦੇ ਸੀਗੇ।
ਹੂੰ।
ਵੀਡੀਓ ਸਾਡੇ ਕੋਲ ਪ੍ਰੂਫ ਪਏ ਹੈ ਸਾਡੇ ਪਿੰਡ ਦੇ ਚੌਂਤਰੇ ਦੇ, ਜਿੱਥੇ ਉਹ ਖੜ ਕੇ ਵੋਟਾਂ ਮੰਗੀਆਂ ਸੀਗੀਆਂ, ਸਾਡੇ ਨਾਲ ਵਾਅਦੇ ਕੀਤੇ ਸੀਗੇ।
ਹੂੰ। ਹੂੰ।
ਧੰਨਵਾਦ ਕਰਨ ਵੀ ਨਹੀਂ ਆਏ ਉਹ ਆ- ਉਹ ਢਾਈ ਸਾਲ।
ਰੋਸ ਹੈ ਤੁਹਾਡਾ ਲੀਡਰਾਂ ਨਾਲ?
ਦੇਖੋ ਜੀ, ਸਾਰੇ ਇਲਾਕੇ ਦਾ ਹੀ ਰੋਸ ਚੱਲ ਰਿਹਾ ਹੈ।
ਹੂੰ।
ਕਾਰਨ ਵਿਕਾਸ।
ਹੂੰ।
ਪਹਿਲਾਂ ਤਾਂ ਪਛੜੇ ਇਲਾਕੇ 'ਚ ਵੈਸੇ ਰਹੇ ਆ, ਜੇ ਹੁਣ ਥੋੜਾ ਬਹੁਤਾ ਮਾੜਾ ਮੋਟਾ ਕੋਈ ਗੱਲਬਾਤ ਹੋਈ ਹੈ ਤੇ ਹੁਣ ਲੋਕਾਂ ਦਾ ਇਹੀ ਹੈ ਕਹਿਣਾ ਕਿ ਸਾਡੇ ਇਲਾਕੇ ਦੀ ਤਾਂ ਸੁਣਾਈ ਨਹੀਂ ਹੈਗੀ, ਸਾਡੇ ਪਿੰਡਾਂ ਦੀ ਸੁਣਾਈ ਬਿਲਕੁਲ ਨਹੀਂ ਹੈਗੀ।
ਹੂੰ। ਹਾਂ। ਹਾਂ। ਹੂੰ।
ਜੋ ਵੀ ਆਉਂਦਾ ਸਾਨੂੰ ਲਾਰਾ ਲਾ ਕੇ ਜਾਂਦਾ ਹੈ।
ਇੱਕ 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 ਪਾਰਟੀ ਦੇ ਹੋਰ ਵੀ ਆ ਗਏ ਲੀਡਰ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਮੌਕੇ ਤੇ ਲੀਡਰ ਆ ਗਏ। ਲੀਡਰ ਸਾਹਿਬ, ਸਾਰੀ ਪਾਰਟੀ ਨੂੰ ਨਾਰਾਜ਼, ਕਹਿੰਦੇ ਬਾਈਕਾਟ ਕਰ ਦੇਣਾ ਤੁਹਾਡਾ, ਤੁਹਾਡੀ ਸਾਡੇ ਸਰਕਾਰਾਂ ਗਈਆਂ ਅੱਜ ਤੱਕ ਸੜਕ ਨਹੀਂ ਬਣਾ ਪਾਈਆਂ, ਹੁਣ ਨਵੀਂ ਸਰਕਾਰ ਨੇ ਉਹ ਵੀ ਧਿਆਨ ਨਹੀਂ ਦੇ ਰਹੀ।
ਦੇਖੋ, ਨਵੀਂ ਸਰਕਾਰ ਨੇ ਤਾਂ ਅੱਜ ਤੱਕ ਕਿਸੇ ਦਾ ਧਿਆਨ ਹੀ ਨਹੀਂ ਦਿੱਤਾ।
ਹਾਂ, ਇੱਧਰ।
ਆ ਪਿੰਡਾਂ ਦੇ ਲੋਕ ਸਾਰੇ ਖੜੇ ਐ।
ਹਾਂ।
ਇੱਕ ਵੀ ਬੰਦਾ ਮੈਨੂੰ ਹੱਥ ਖੜਾ ਕਰਕੇ ਕਹੇ ਵੀ ਜਿਹੜੇ ਸਾਡੇ ਇੱਥੇ ਤੇ ਨੁਮਾਇੰਦਗੀ ਕਰ ਰਹੇ ਐ, ਕਿਆ ਉਹਨਾਂ ਨੂੰ ਇਹ ਮਿਲੇ ਐ?
ਹੂੰ। ਹੂੰ। ਹੂੰ।
ਜਿਹੜੇ ਰੋਡਾਂ ਦੀ ਗੱਲ ਹੈ, ਰੋਡਾਂ ਦਾ ਕੰਮ ਪਿੰਡਾਂ ਵਾਲੇ, ਪਾਣੀ ਦਾ ਕੰਮ ਪਿੰਡਾਂ ਵਾਲਿਆਂ ਦਾ, ਸਭ ਤੋਂ ਮੁੱਢਲੀ ਸਹਾਇਤਾ ਜਿਹੜੀ ਇਹਨਾਂ ਨੂੰ ਦੇਣੀ ਚਾਹੀਦੀ ਹੈ, ਸਭ ਤੋਂ ਪਹਿਲਾ ਕੰਮ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ।
ਹੂੰ। ਹੂੰ।
ਚਾਹੇ ਉਹ ਸਾਡੀ ਪਿਛਲੀ ਸਰਕਾਰ ਦੀਆਂ ਗਲਤੀਆਂ ਤੀਆਂ, ਜਿਹਦੇ ਕਰਕੇ ਸਾਡੀ ਕਾਂਗਰਸ ਦੀ ਸਰਕਾਰ ਆ ਨਹੀਂ ਸਕੀ।
ਹੂੰ। ਹੂੰ।
ਉਹਨਾਂ ਲੋਕਾਂ ਉਹਨਾਂ ਨਾਲ ਵੀ ਇਹਨਾਂ ਲੋਕਾਂ ਨੂੰ ਬੜੀ ਨਾਰਾਜ਼ਗੀ ਸੀ, ਜਿਹਦੇ ਕਰਕੇ ਇਹਨਾਂ ਨੇ ਮਸ਼ੀਨਾਂ ਤੋੜਨੇ ਵਾਲੀਆਂ ਕਰਤੀਆਂ।
ਹੂੰ। ਹੂੰ।
ਪਚਾਸੀ ਹਜ਼ਾਰ ਦੇ ਨੇੜੇ ਵੋਟ ਪਾ ਕੇ ਆਮ ਆਦਮੀ ਦੇ ਨੁਮਾਇੰਦਗੀ ਦਿੱਤੀ, ਬਾਨਵੇਂ ਸੀਟਾਂ ਪੰਜਾਬ 'ਚ ਦਿੱਤੀਆਂ।
ਹੂੰ। ਹਾਂਜੀ।
ਜੇ ਕਾਂਗਰਸ ਗਲਤੀਆਂ ਨਾ ਕਰਦੀ ਤਾਂ ਸ਼ਾਇਦ ਅੱਜ ਸਾਨੂੰ ਇਹ ਮਾਹੌਲ, ਇਹ ਦਿਨ ਨਾ ਦੇਖਣਾ ਪੈਂਦਾ।
ਹਾਂ। ਹੂੰ। ਹੂੰ।
ਸੋ ਕਾਂਗਰਸ ਦੀ ਗਲਤੀਆਂ ਕਰਕੇ ਇਹਨਾਂ ਨੇ ਝਾੜੂ ਲਿਆਂਦਾ।
ਹੂੰ।
ਹੁਣ ਅੱਜ ਉਸੇ ਤਰੀਕੇ ਨਾਲ ਉਹ ਤੋਂ ਵੀ ਜ਼ਿਆਦਾ ਜਿਹੜੀਆਂ ਗਲਤੀਆਂ ਉਹ ਬਾਰ-ਬਾਰ ਫੇਰ ਕਰ ਰਹੇ ਆ।
ਹੂੰ।
ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਪਿੰਡਾਂ ਦੀ ਪੰਚਾਇਤਾਂ ਦਾ, ਚਾਹੇ ਪਿੰਡਾਂ ਦੇ ਸਰਪੰਚਾਂ ਦਾ, ਕਿਸੇ ਵੀ ਬੰਦੇ ਦਾ ਜ਼ਿਆਦਾ ਇਹਦੇ ਵਿੱਚ ਇਸ ਤਰ੍ਹਾਂ ਦਾ ਰੋਲ ਨਹੀਂ ਕਿ ਉਹਨਾਂ ਨੂੰ ਰੋਸ ਜਿਹੜਾ ਹੈਗਾ ਉਹ ਮੇਰੇ ਹਿਸਾਬ ਨਾਲ ਇਹਨਾਂ ਨੂੰ ਬਿਲਕੁਲ ਸਹੀ ਰੋਸ ਹੈ।
ਹੂੰ। ਹੂੰ।
ਲੇਕਿਨ ਮੈਂ ਬੇਨਤੀ ਇਹ ਵੀ ਕਰਦਾ ਖਾਸ ਤੌਰ ਤੇ ਇਹਨਾਂ ਨੂੰ ਕਿ ਜੇ ਆਪਾਂ ਪੰਜ ਸੱਤ ਪਿੰਡ, ਦਸ ਪਿੰਡ ਬਾਈਕਾਟ ਵੀ ਕਰਦੇ ਹਾਂ, ਤਾਂ ਵੀ ਕੋਈ ਸਾਡਾ ਮਸਲਾ ਹੱਲ ਇਹਨਾਂ ਨਾਲ ਹੁੰਦਾ ਨਹੀਂ।
ਹੂੰ। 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 ਹੂੰ।
ਬਾਨਵੇਂ ਦੇ ਵਿੱਚ ਬਾਈਕਾਟ ਹੋਇਆ, ਅਠੱਤੀ ਸੌ ਵੋਟ ਨਾਲ
ਹੂੰ। ਹੂੰ।
ਇੱਥੇ ਤੇ ਸਾਡੇ ਨੁਮਾਇੰਦੇ ਬਣੇ।
ਹੂੰ।
ਪੰਜਾਬ ਦੇ ਵਿੱਚ ਕਿਤੇ ਬਾਈ ਸੌ, ਕਿਤੇ ਅਠਾਰਾਂ ਸੌ ਵੋਟ ਨਾਲ ਫਿਰ ਵੀ ਨੁਮਾਇੰਦੇ ਬਣ ਗਏ।
ਹੂੰ।
ਮੇਰਾ ਸੁਝਾਅ ਹੈ, ਬਾਕੀ ਸਾਰੇ ਪਿੰਡ ਦੇ ਬੰਦੇ ਖੜੇ ਹੈ, ਕਿ ਤੁਸੀਂ
ਹੂੰ। ਹੂੰ। ਹੂੰ।
ਕਿਸੇ ਇੱਕ ਪਾਰਟੀ ਨੂੰ ਜਿਹਦੇ ਪਰ ਤੁਹਾਨੂੰ ਹੁਣ ਇਤਬਾਰ ਹੈ, ਜਿਹੜਾ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਉਸ ਬੰਦੇ ਨਾਲ ਇਸ ਤਰ੍ਹਾਂ ਦੀ ਕੋਈ ਕਮਿਟਡ ਕਰੋ ਕਿ ਤਾਂ ਕਿ ਜਿਹੜੇ ਤੁਹਾਡੇ ਜਿਹੜੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਕਰ ਸਕਣ।
ਹੂੰ। ਹੂੰ ਹੂੰ
ਆਪਾਂ ਬਾਈਕਾਟ ਕਰਕੇ ਹੋਰ ਤਿੰਨ ਸਾਲ ਪਿੱਛੇ ਪੈ ਜਾਊਂਗੇ, ਕਿਉਂਕਿ ਸਤਾਈ ਦੇ ਵਿੱਚ ਸਰਕਾਰ ਨੇ ਚੱਲਦਾ ਕਰਨਾ ਤੁਸੀਂ ਲੋਕਾਂ ਨੇ, ਉਹ ਤੇ ਪਹਿਲਾਂ ਜਿਹੜੇ ਕੰਮ ਕਰਾਈਏ ਆਪਾਂ, ਇਸ ਤਰ੍ਹਾਂ ਦਾ ਕੋਈ ਲੋਕ ਸਭਾ ਦਾ ਮੈਂਬਰ ਪਾਰਲੀਮੈਂਟ ਇੱਥੇ ਤੇ ਜਿਤਾ ਲਈਏ ਜਿਹੜਾ ਪੜ੍ਹਿਆ ਲਿਖਿਆ ਹੋਵੇ।
ਹੂੰ ਹੂੰ ਪਿੰਡ ਵਾਲੇ ਕਹਿੰਦੇ ਬਹੁਤ ਭਰੋਸਾ ਕਰ ਲਿਆ ਲੀਡਰਾਂ ਤੇ, ਕਾਂਗਰਸ ਵਾਲਿਆਂ ਤੇ ਵੀ, ਅਕਾਲੀਆਂ ਤੇ ਵੀ, ਆਮ ਆਦਮੀ ਪਾਰਟੀ ਤੇ, ਕਹਿੰਦਾ ਕੋਈ ਨਹੀਂ ਖੜਦਾ।
ਮੇਰਾ ਤਾਂ ਤੁਹਾਨੂੰ ਫੇਰ ਬਾਰ-ਬਾਰ ਕਹਿਣੇ ਦਾ ਮਤਲਬ ਇਹੀ ਹੈ ਵੀ ਜੇ ਕੋਈ ਖੜਿਆ ਹੁੰਦਾ ਤਾਂ ਅੱਜ ਪਿੰਡ ਉਹਦੇ ਨਾਲ ਖੜਿਆ ਹੁੰਦਾ, ਪਰ ਪਰ ਇਹ ਹਾਲ ਨਾ ਹੁੰਦੇ।
ਹੂੰ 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 ਇਹ ਹਾਲ ਨਾ ਹੁੰਦੇ।
ਲੇਕਿਨ ਹੁਣ ਆਪਾਂ ਨੂੰ ਕਿਤੇ ਖੜਨਾ ਪਊਗਾ, ਹੁਣ ਆਪਾਂ ਨੂੰ ਕਿਸੇ ਇੱਕ ਬੰਦੇ ਪਰ ਵਿਸ਼ਵਾਸ ਕਰਨਾ ਪਊਗਾ, ਹੁਣ ਉਹੋ ਜਿਹੇ ਬੰਦੇ ਪਰ ਵਿਸ਼ਵਾਸ ਕਰਨਾ ਪਊਗਾ ਜਿਹੜਾ ਵਿਸ਼ਵਾਸ 'ਚ ਆ ਕੇ ਗੱਲ ਕਹਿ ਕੇ ਜਾਵੇ।
ਹੂੰ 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 ਤੁਹਾਡਾ ਵੀ ਲੀਡਰ ਖੜਿਆ ਹੈ, ਭਰੋਸਾ ਕਰਨ ਲੋਕ ਉਹਨਾਂ ਤੇ?
ਮੈਂ ਤਾਂ ਆਪਣੇ ਲੀਡਰ, ਦੇਖੋ ਮਾਫ ਕਰਨਾ, ਮੈਂ ਕਾਂਗਰਸ ਪਾਰਟੀ ਦੀ ਗੱਲ ਕਰੂੰਗਾ, ਆਮ ਆਦਮੀ ਵਾਲੇ ਆਮ ਆਦਮੀ ਦੀ ਗੱਲ ਕਰੂੰਗੇ, ਅਕਾਲੀ ਦਲ ਦੇ ਅਕਾਲੀ ਦਲ ਦੀ ਕਰੂੰਗੇ।
ਹੂੰ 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 ਬਿਲਕੁਲ ਬਿਲਕੁਲ।
ਪਰ ਮੇਰਾ ਮੰਨਣਾ ਇਹ ਹੈ ਵੀ ਜੋ ਸਾਡਾ ਕੈਂਡੀਡੇਟ ਵਿਜੇਇੰਦਰ ਸਿੰਗਲਾ ਹੈ, ਇਹ ਪੀਡਬਲਯੂਡੀ ਮਿਨਿਸਟਰ ਵੀ ਰਿਹਾ,
ਹੂੰ ਹਾਂ ਬਿਲਕੁਲ,
ਸਿੱਖਿਆ ਮੰਤਰੀ ਵੀ ਰਿਹਾ, ਰੋਡ ਪੁਲੀਆਂ ਵੀ ਦਿੱਤੀਆਂ ਇਹਨੇ ਇਲਾਕੇ 'ਚ, ਨਗਲੀਆਂ ਦਿੱਤੀ ਹੈ, ਨਗਲੀਆਂ ਜਾ ਕੇ ਪੁੱਛ ਲਓ।
ਹੂੰ ਇਸ ਇਲਾਕੇ 'ਚ ਨਹੀਂ ਲਾ ਸਕਿਆ। ਹੂੰ ਹੂੰ
ਲੇਕਿਨ ਇੱਥੇ ਦਾ ਵਕੀਲ ਹੈ ਜਿਹੜਾ, ਵਕੀਲ ਬੜਾ ਕਮਜ਼ੋਰ ਤਾ।
ਹੂੰ ਹੂੰ
ਜੇ ਵਕੀਲ ਵਕਾਲਤ ਕਰਕੇ ਜੱਜ ਨੂੰ ਨਾ ਦੱਸ ਸਕਿਆ।
ਵਕੀਲ ਤਾਂ ਤੁਹਾਡਾ ਹੀ ਪਾਰਟੀ ਦਾ ਸੀ,
ਨਹੀਂ, ਮੈਂ ਕਹਿ ਰਿਹਾ ਵੀ ਜੇ ਸਾਡੇ ਪਾਰਟੀ ਦਾ ਵਕੀਲ ਸਹੀ ਹੁੰਦਾ ਉਹ ਅਸੀਂ ਨਹੀਂ, ਫੇਰ ਉਹੀ ਗੱਲ, ਜੇ ਹੁਣ ਤੁਸੀਂ ਮੇਰੇ ਕੋਲ ਸ਼ਾਮ ਨੂੰ ਘਰ ਆ ਜਾਓਗੇ ਅਸੀਂ ਹੁਣ ਕੱਢੀਏ।
ਉਹਨੂੰ ਫੇਰ ਲਿਆਏ ਪਾਰਟੀ 'ਚ। ਹੂੰ ਹੂੰ ਹੂੰ
ਪਾਰਟੀ ਦਾ ਸਮੁੰਦਰ ਹੈ, ਜਿਹੜਾ ਮਰਜ਼ੀ ਆ ਜਾਓ, ਜਿਹੜਾ ਮਰਜ਼ੀ ਚੱਲ ਜਾਓ, ਮੈਂ ਚੱਲ ਜਾਵਾਂ, ਮੈਨੂੰ ਕੋਈ ਰੋਕ ਲੂ?
ਹੂੰ ਹੂੰ
ਇਸ ਕਰਕੇ ਪਾਰਟੀ ਸਮੁੰਦਰ ਹੈ, ਜਿਹੜਾ ਮਰਜ਼ੀ ਆ ਜਾਵੇ, ਜਿਹੜਾ ਮਰਜ਼ੀ ਚੱਲ ਜਾਵੇ। ਲੇਕਿਨ ਇਹਨਾਂ ਦਾ ਜੋ ਮੰਨਣਾ, ਇਹਨਾਂ ਦੀ ਜੋ ਗੱਲ ਹੈ ਉਹ ਬਿਲਕੁਲ ਸਹੀ ਹੈ।
ਹਾਂ ਹੂੰ
ਮੈਂ ਇਹਨਾਂ ਨਾਲ ਸੌ ਪਰਸੈਂਟ ਸਹਿਮਤ ਹਾਂ।
ਠੀਕ ਹੈ, ਬਿਲਕੁਲ। ਕਮਲਜੀਤ ਚਾਵਲਾ ਸੀ ਜਿਨ੍ਹਾਂ ਵੱਲੋਂ ਜਾਂਦੇ ਜਾਂਦੇ ਸੁਝਾਅ ਦਿੱਤਾ ਗਿਆ ਤੇ ਨਾਲ ਦੀ ਨਾਲ ਉਹ ਦੱਸਿਆ ਗਿਆ ਕਿ ਪਾਰਟੀ ਭਾਵੇਂ ਸਾਡੀ ਹੈ, ਭਾਵੇਂ ਜਿਹੜੀ ਹੁਣ ਮੌਜੂਦਾ ਪਾਰਟੀ ਹੈ, ਦੋਨਾਂ ਨੇ ਇਹਨਾਂ ਪਿੰਡਾਂ ਦੀ ਸੁਣਵਾਈ ਨਹੀਂ ਕੀਤੀ ਤਾਂ ਕਿ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ। ਤਾਂ ਹੁਣ ਜਿਸ ਤਰੀਕੇ ਨਾਲ ਤੁਹਾਡੀ ਮਰਜ਼ੀ ਤਾਂ ਆਪਣੀ ਹੁੰਦੀ ਹੈ ਵੋਟ ਪਾਉਣ ਦੀ, ਕਿ ਆਪਣੀ ਮਰਜ਼ੀ ਨਾਲ ਬੰਦਾ ਅਧਿਕਾਰ ਹੁੰਦਾ ਕਿ ਵੋਟ ਪਾਉਣਾ, ਤਾਂ ਹੁਣ ਅੱਗੇ ਰਣਨੀਤੀ ਕੀ ਹੈ? ਬਾਈਕਾਟ ਵਾਲੇ ਪਾਸੇ ਨੂੰ ਜਾ ਰਹੇ ਹੋ ਜਾਂ ਫਿਰ ਕਿਤੇ ਨਾ ਕਿਤੇ ਕੋਈ ਪਲਾਨ ਬਣਾ ਰਹੇ ਹੋ ਕਿ ਵਧੀਆ ਲੀਡਰ ਨੂੰ ਆਪਾਂ ਵੋਟਾਂ ਪਾ ਕੇ ਇਸ ਵਾਰ ਕਮਿਟਮੈਂਟ ਕਰੀਏ ਪੂਰਾ ਕਿ ਜਿਹੜਾ ਸਾਡਾ ਕੰਮ ਕਰ ਸਕੇ? ਉੱਧਰ ਲਿਆ ਰਾਮ ਨਾਲ।
ਦੇਖੋ ਜੀ, ਜਿਸ ਇਨਸਾਨ ਦੀ ਵੋਟ ਬਣੀ ਹੈ, ਅਠਾਰਾਂ ਸਾਲ ਬਾਅਦ ਵੋਟ ਬਣ ਜਾਂਦੀ ਹੈ, ਉਹਨੂੰ ਅਧਿਕਾਰ ਹੈ, ਇੱਕ ਵੋਟ ਇਹੋ ਜਿਹੀ ਚੀਜ਼ ਹੈ, ਉਹਨੂੰ ਅਧਿਕਾਰ ਹੈ ਵੋਟ ਪਾਉਣ ਦਾ।
ਹਾਂ ਹਾਂਜੀ ਹੂੰ ਹਾਂਜੀ
ਮਗਰ ਹੁਣ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਆ, ਹੁਣ ਦੁਬਾਰਾ ਫੇਰ ਦੁਹਰਾ ਰਿਹਾ ਵੀ ਪੰਜ ਸਾਲ ਦੇ ਵਿੱਚ ਇੱਕ ਵਾਰੀ ਆ ਕੇ ਹੱਥ ਜੋੜਦੇ ਆ ਤੁਹਾਡੇ ਸਾਹਮਣੇ ਹੈ, ਚਾਰ ਸਾਲ ਅਸੀਂ ਜੋੜਦੇ ਆ।
ਹਾਂਜੀ ਹਾਂ, ਚਾਰ ਸਾਲ ਤੁਸੀਂ ਜੋੜਨੇ।
ਵੋਟਾਂ ਲੋਕੀ ਖੁਸ਼ ਹੋ ਕੇ ਪਾਉਂਦੇ ਆ, ਕੋਈ ਘਰੇ ਨਹੀਂ ਬਹਿੰਦਾ, ਚਾਹੇ ਗਰਮੀ ਹੋਵੇ ਸਰਦੀ ਹੋਵੇ, ਲੋਕ ਡਹਿ ਕੇ ਵੋਟਾਂ ਪਾਉਂਦੇ ਆ ਹਰ ਮੈਂਬਰ ਨੂੰ।
ਹੂੰ ਹਾਂ ਹੂੰ ਹੂੰ
ਇੱਥੇ ਪਹਿਲਾਂ ਪਾਰਟੀ ਦੇ ਬੰਦੇ ਆਏ, ਸਾਡੇ ਪਸ਼ੂਆਂ ਤੋਂ ਇੰਨਾ ਉਜਾੜਾ ਸੀਗਾ ਇਲਾਕੇ 'ਚ, ਉਹਨਾਂ ਨੇ ਵਾਅਦੇ ਕੀਤੇ, ਕੋਈ ਵਾਅਦਾ ਨਹੀਂ ਪੂਰਾ ਹੋਇਆ।
ਹੂੰ
ਉਸ ਤੋਂ ਬਾਅਦ ਦੂਜੀ ਪਾਰਟੀ ਆਈ, ਤੁਹਾਡੇ ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਰੋਡ ਬਣਾਵਾਂਗੇ, ਡੈਮ ਦਾ ਪਟਾਈ ਕਰਾ ਦਿਆਂਗੇ, ਤੁਹਾਡੇ ਪਸ਼ੂਆਂ ਦਾ ਜਿਹੜਾ ਅਵਾਰਾ ਪਸ਼ੂ ਬੰਦੋਬਸਤ ਕਰਾਂਗੇ, ਕੁਛ ਨਹੀਂ ਹੋਇਆ।
ਹੂੰ
ਤੀਜੀ ਪਾਰਟੀ ਆਈ, ਤੁਹਾਡੇ ਜਿੰਨੀਆਂ ਵੀ ਮੁਸ਼ਕਲਾਂ ਪ੍ਰੋਬਲਮਾਂ ਅਸੀਂ ਹੱਲ ਹੱਲ ਕਰਾਂਗੇ। ਇਹ ਦੇਖੋ ਪਿੰਡ ਖੜਾ ਕੋਈ ਐਵੇਂ ਨਹੀਂ ਹੈ,
ਇੱਕ ਤੋਂ ਇੱਕ ਵੱਡੇ ਝੂਠ ਬੋਲਣ ਵਾਲੀ ਪਾਰਟੀ ਆਈਆਂ। ਬੜੇ ਬੜੇ।
ਸਾਰੇ ਹੀ ਝੂਠ ਬੋਲਦੇ ਆ। ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਵੀ ਪੰਜ ਸਾਲ ਚ ਇੱਕ ਵਾਰੀ ਹੱਥ ਉਹ ਜੋੜਦੇ ਆ ਵੋਟਾਂ ਮੰਗਣ ਵਾਸਤੇ, ਮੁੜ ਕੇ ਪੰਜ ਸਾਲ ਸਾਨੂੰ ਉਹਨਾਂ ਮੂਹਰੇ ਹੱਥ ਜੋੜਨੇ ਪੈਂਦੇ, ਸਾਡਾ ਸੜਕ ਬਣਾ ਦਿਓ, ਸਾਡਾ ਡੈਮ ਦਾ ਕੰਮ ਹੋ ਜਾਵੇ, ਸਾਡਾ ਸਿੰਚਾਈ ਦਾ ਕੰਮ ਹੋ ਜਾਵੇ, ਪਰ ਕੱਖ ਨਹੀਂ ਹੈ।
ਹੂੰ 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 ਠੀਕ ਹੈ,
ਲਾਰੇ 'ਚ ਰਹਿੰਦਾ ਹੈ, ਲਾਰੇ 'ਚ ਰਹਿੰਦਾ ਹੈ। ਬਾਈਕਾਟ ਦੀ ਗੱਲ ਕਰਦੇ ਆ, ਬਾਈਕਾਟ ਦੀਆਂ ਬਾਅਦ ਦੀਆਂ ਗੱਲਾਂ ਕਹਿਣ ਦਾ ਮਤਲਬ ਇਹ ਹੈ ਵੀ ਲੋਕਾਂ ਦੀ ਸੁਣੋ, ਲੋਕਾਂ ਦੀ ਮੰਗ ਹੈ ਇਹ।
ਹਾਂ ਠੀਕ ਹੈ, ਬਿਲਕੁਲ। ਇਹ ਬਹੁਤ ਵੱਡੀ ਗੱਲ ਹੈ। ਅੰਦਰੋਂ ਜਿਹੜਾ ਦਰਦ ਕੱਢ ਰਹੇ ਨੇ ਲੋਕ, ਗੁੱਸਾ ਵੀ ਹੈ ਕਿ ਸਰਕਾਰਾਂ ਸਮੇਂ-ਸਮੇਂ ਸਿਰ ਆਈਆਂ, ਇੱਕ ਤੋਂ ਇੱਕ ਵੱਡਾ ਵਾਅਦਾ ਕਰਕੇ ਆਈਆਂ, ਭਾਵੇਂ ਅਕਾਲੀ ਦਲ ਹੈ, ਕਾਂਗਰਸ ਹੈ, ਹੁਣ ਆਮ ਆਦਮੀ ਪਾਰਟੀ ਹੈ, ਤੇ ਇਹਨਾਂ ਲੋਕਾਂ ਦਾ ਰੋਸ ਹੈ ਕਿ ਦਸ ਤੋਂ ਪੰਦਰਾਂ ਸਾਲ ਹੋ ਗਏ ਸੜਕਾਂ ਨਹੀਂ ਬਣੀਆਂ, ਸੜਕਾਂ ਦਾ ਬੁਰਾ ਹਾਲ ਹੋ ਚੁੱਕਾ ਹੈ, ਖੱਡੇ ਬਣੇ ਪਏ ਹੋਏ ਨੇ, ਲੋਕ ਰੋਜ਼ਾਨਾ ਐਕਸੀਡੈਂਟਾਂ ਦਾ ਕਾਰਨ ਜਿਹੜਾ ਇਸ ਜਗ੍ਹਾ ਉੱਤੇ ਬਣ ਰਹੇ ਨੇ। ਤਾਂ ਦੇਖਦੇ ਕਿ ਹੁਣ ਜਿੱਥੇ ਸਰਕਾਰ ਜਾਂ ਫਿਰ ਦੂਜੀ ਪਾਰਟੀਆਂ ਵੋਟਾਂ ਮੰਗਣ ਪਿੰਡਾਂ ਦੇ ਵਿੱਚ ਆ ਰਹੀਆਂ ਨੇ, ਲੋਕਾਂ ਦਾ ਰੋਸ ਹੈ ਕਿ ਅਸੀਂ ਹੁਣ ਬਾਈਕਾਟ ਕਰਾਂਗੇ, ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਪਹਿਲਾਂ ਸਾਡਾ ਰੋਡ ਬਣਾਓ, ਉਸ ਤੋਂ ਬਾਅਦ ਹੀ ਪਿੰਡਾਂ ਦੇ ਵਿੱਚ ਵੜੋ, ਕਿਉਂਕਿ ਹੁਣ ਲਗਾਤਾਰ ਲੋਕ ਜਾਗਰੂਕ ਹੋ ਚੁੱਕੇ ਨੇ। ਪੰਜ ਪਿੰਡਾਂ ਨੇ ਬਾਈਕਾਟ ਕਰ ਦਿੱਤਾ, ਅੱਗੇ ਵੀ ਹੁਣ ਕਈ ਪਿੰਡ ਇਸ ਰਣਨੀਤੀ ਨੂੰ ਅਪਣਾ ਰਹੇ ਨੇ। ਆਉਣ ਵਾਲੇ ਦਿਨਾਂ 'ਚ ਦੇਖਦੇ ਕਿ ਇਹ ਰੋਡ ਬਣਦਾ ਜਾਂ ਨਹੀਂ, ਕੋਈ ਪੈਚ ਵਰਕ ਹੁੰਦਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਨੂੰ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।